ਪਟਿਆਲਾ ਦੇ ਸਕੂਲਾਂ ਨੂੰ ਅੱਜ ਈਮੇਲ ਰਾਹੀਂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਇਸ ਧਮਕੀ ਭਰੀ ਈਮੇਲ ਵਿੱਚ ਸਕੂਲਾਂ ਦੇ ਨਾਲ-ਨਾਲ ਰੇਲਵੇ ਸਟੇਸ਼ਨ ਤੇ ਵੀ ਧਮਾਕੇ ਕਰਨ ਦੀ ਗੱਲ ਕਹੀ ਗਈ ਹੈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪਟਿਆਲਾ ਪੁਲਿਸ ਤੁਰੰਤ ਹਰਕਤ ਵਿੱਚ ਆ ਗਈ ਅਤੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ। ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਪੁਲਿਸ ਵੱਲੋਂ ਸਕੂਲਾਂ ਅਤੇ ਰੇਲਵੇ ਸਟੇਸ਼ਨ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਰਾਹਤ ਦੀ ਗੱਲ ਇਹ ਰਹੀ ਕਿ ਇੱਕੀ ਦਸੰਬਰ ਤੋਂ ਸਕੂਲਾਂ ਵਿੱਚ ਛੁੱਟੀਆਂ ਹੋਣ ਕਾਰਨ ਬੱਚੇ ਮੌਜੂਦ ਨਹੀਂ ਸਨ, ਜਿਸ ਕਾਰਨ ਕੋਈ ਵੱਡੀ ਭਗਦੜ ਜਾਂ ਡਰ ਵਾਲਾ ਮਾਹੌਲ ਪੈਦਾ ਨਹੀਂ ਹੋਇਆ। ਪੁਲਿਸ ਮੁਤਾਬਿਕ ਈਮੇਲ ਦੇ ਸਰੋਤ ਦੀ ਜਾਂਚ ਕੀਤੀ ਜਾ ਰਹੀ ਹੈ।
ਸਵੇਰੇ ਕੋਈ ਦਸ ਕੁ ਵਜੇ ਦੇ ਲਾਗੇ ਇਸ ਸਕੂਲ ਨੂੰ ਬੰਬ ਥ੍ਰੈਟ ਆਇਆ ਸੀ ਇੱਕ ਅਨਆਇਡੈਂਟੀਫਾਈਡ ਈਮੇਲ ਤੋਂ। ਇਮੀਡੀਏਟਲੀ ਐਸਐਚਓ ਅਰਬਨ ਐਸਟੇਟ ਜਿਹੜੇ ਆ, ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸੈਬੋਟਾਜ ਟੀਮ ਜਿਹੜੀ ਹੈਗੀ ਆ, ਜਿਨ੍ਹਾਂ ਦੇ ਕੋਲੇ ਐਨਐਲਜੇਡੀ ਤੇ ਬੰਬ ਆਪਣੇ ਇਕਵਿਪਮੈਂਟਸ ਬੰਬ ਡਿਸਪੋਜ਼ਲ ਦੇ ਹੁੰਦੇ ਆ, ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮਿਨਰੀ ਐਂਟੀ ਸੈਬੋਟਾਜ ਚੈੱਕ ਜਿਹੜੀ ਆ, ਉਹ ਐਸਐਚਓ ਅਰਬਨ ਐਸਟੇਟ ਆਪਣੀ ਹਾਜ਼ਰੀ 'ਚ ਕਰਾ ਚੁੱਕੇ। ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈੱਕ ਨਾ ਰਹਿ ਜੇ, ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੰਬ ਥ੍ਰੈਟ ਆਈ ਹੈ, ਉਹਦੇ ਬਾਬਤ ਕੋਈ ਇੱਥੋਂ ਡਿਵਾਈਸ ਬਰਾਮਦ ਹੋਵੇ। ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਕਈ ਵਾਰੀ ਇਹੋ ਜਿਹੇ ਹੋਕਸ ਈਮੇਲ ਜਿਹੜੇ ਹੁੰਦੇ ਆ, ਫੇਕ ਈਮੇਲ ਹੁੰਦੇ ਆ, ਉਹ ਵੀ ਲੋਕੀ ਮਿਸਚੀਵੀਅਸ ਐਲੀਮੈਂਟਸ ਜਿਹੜੇ ਸੁਸਾਇਟੀ 'ਚ ਹੈਗੇ ਆ, ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹ ਵੀ ਭੇਜ ਦਿੰਦੇ ਆ। ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਓਰੀਜਿਨੇਟ ਹੋਈ, ਕਿਹੜੀ ਕੰਟਰੀ ਤੋਂ, ਕਿਹੜੇ ਸਟੇਟ ਤੋਂ, ਕਿਹੜੇ ਸ਼ਹਿਰ ਤੋਂ, ਉਹ ਅਸੀਂ
ਜਿਸ ਕਾਰਨ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਅਤੇ ਸ਼ੱਕੀ ਥਾਵਾਂ ਤੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ।